ਅਮਰੀਕਾ ਤੋਂ ਵੱਡੀ ਖਬਰ ਆ ਰਹੀ ਆ ਕਿ ਜਿੱਥੇ 120 ਤੋਂ 25 ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ ICE ਦੇ ਵੱਲੋਂ। ਤੁਹਾਨੂੰ ਪਤਾ ਹੈ ਕਿ ਪਿਛਲੇ ਜਿਹੜੇ 2 ਦਿਨ ਲੰਘੇ ਆ, ਉਹ ਸੜਕਾਂ ਦੇ ਉੱਪਰ ICE ਦਾ ਵੱਡਾ ਆਪਰੇਸ਼ਨ ਚੱਲ ਰਿਹਾ ਸੀਗਾ ਕਿ ਜਿੰਨੇ ਵੀ ਅਨਡਾਕੂਮੈਂਟਡ ਟਰੱਕ ਡਰਾਈਵਰ ਆ, ਉਹਨਾਂ ਦੀ ਚੈਕਿੰਗ ਚੱਲਦੀ ਪਈ ਸੀ ਤੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਹਿਰਾਸਤ ਦੇ ਵਿੱਚ ਲਿੱਤਾ ਗਿਆ। ਜੀ ਹਾਂ, ਇਹ ਸਾਰੀਆਂ ਹੀ ਸਟੇਟਾਂ ਚੋਂ ਵੱਡੀਆਂ ਖਬਰਾਂ ਆ ਰਹੀਆਂ ਕਿ ਕਿਤੋਂ ਕਿਤੇ ਕਿੰਨੇ ਡਰਾਈਵਰ ਚੱਕੇ ਆ ਤੇ ਕਿਤੋਂ ਕਿੰਨੇ ਡਰਾਈਵਰ ਚੱਕੇ ਆ। ਇਹ ਚੋਂ ਮੋਸਟਲੀ ਇੰਡੀਅਨ, ਮੈਕਸੀਕਨ, ਯੂਕਰੇਨ, ਚਾਈਨਾ ਦੇ ਡਰਾਈਵਰ ਜ਼ਿਆਦਾ ਪਾਏ ਗਏ ਆ ਔਰ ਇਹ ਜ਼ਿਆਦਾ ਲੋਕ ਚੱਕੇ ਆ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਸਨ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਕੈਲੀਫੋਰਨੀਆ ਦੇ ਹੀ ਲਾਇਸੈਂਸ ਸੀਗੇ। ਸੋ ਇਹ ਆਪਰੇਸ਼ਨ ਆਰੰਭਿਆ ਗਿਆ ਹੈ 2-3 ਦਿਨਾਂ ਦੇ ਵਿੱਚ। ਸੜਕਾਂ ਦੇ ਉੱਪਰ ਇੰਨੀ ਕੁ ਜ਼ਿਆਦਾ ਸਖਤਾਈ ਚੱਲ ਰਹੀ ਆ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਅਮਰੀਕਾ ਦੇ ਵਿੱਚ ਵੈਸੇ ਸ਼ੁਰੂ ਤੋਂ ਹੀ ਸਖਤਾਈ ਹੈ, ਪਰ ਜਿਹੜੇ ਪਿਛਲੇ 2 ਦਿਨ ਨਿਕਲੇ ਆ, ਇਹ ਟਰੱਕਾਂ ਡਰਾਈਵਰਾਂ ਦੇ ਬਹੁਤ ਹੀ ਜ਼ਿਆਦਾ ਮੁਸ਼ਕਲ ਸੀਗੇ। ਤੁਹਾਨੂੰ ਪਤਾ ਹੈ ਕਿ ਐਕਸੀਡੈਂਟਾਂ ਤੋਂ ਬਾਅਦ ਐਕਸੀਡੈਂਟ ਹੁੰਦੇ ਜਾ ਰਹੇ ਆ, ਇਹ ਰੁਕਣ ਦਾ ਨਾਂ ਨਹੀਂ ਲੈਂਦੇ ਪਏ ਔਰ ਇਸ ਤੋਂ ਬਾਅਦ ਸਰਕਾਰ ਨੂੰ ਹੋਰ ਸਕੰਜਾ ਕਸਣ ਦਾ ਮੌਕਾ ਮਿਲਦਾ ਜਾ ਰਿਹਾ ਹੈ। ਔਰ ਜਦੋਂ ਵੀ ਆਪਾਂ ਕੋਈ ਗੱਲ ਕਰਦੇ ਆ ਕਿ ਟਰੱਕਾਂ ਵਾਲਿਆਂ ਦੇ ਲਈ ਕੋਈ ਰਾਹਤ ਦੀ ਖਬਰ ਆ ਗਈ, ਪਰ ਸਿਰਫ ਔਰ ਸਿਰਫ ਇੱਕ ਖਬਰ ਹੀ ਬਣ ਕੇ ਰਹਿ ਜਾਂਦੀ ਆ, ਉਹਦੇ ਵਿੱਚ ਕੋਈ ਵੀ ਕਿਸੇ ਨੂੰ ਰਾਹਤ ਨਹੀਂ ਮਿਲਦੀ, ਕਿਉਂਕਿ ਜਦੋਂ ਵੀ ਇਦਾਂ ਦੀ ਕੋਈ ਨਿਊਜ਼ ਆਉਂਦੀ ਹੈ ਜਾਂ ਸਰਕਾਰ ਥੋੜ੍ਹੀ ਢਿੱਲ ਦੇਣ ਦੇ ਬਾਰੇ ਸੋਚਦੀ ਆ ਨਾ, ਉਸੇ ਟਾਈਮ ਦੇ ਉੱਤੇ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ, ਜਿਹਦੇ ਕਰਕੇ ਸਰਕਾਰ ਹੋਰ ਸਕੰਜਾ ਕੱਸ ਲੈਂਦੀ ਆ। ਸੋ ਇਹ ਜਿਹੜਾ ਆਪਰੇਸ਼ਨ ਹੋਇਆ ਕੈਲੀਫੋਰਨੀਆ ਦੀਆਂ ਸੜਕਾਂ ਤੇ, ਓਕਲਾਹਾਮਾ ਦੀ, ਉਹ ਕਿਹੜੀ ਸਟੇਟ ਆ ਜਿੱਥੇ ਨਹੀਂ ਇਹ ਆਪਰੇਸ਼ਨ ਚੱਲੇ ਔਰ ਆਪਣੇ ਟਰੱਕ ਡਰਾਈਵਰਾਂ ਨੂੰ ਨਹੀਂ ਗ੍ਰਿਫਤਾਰ ਕੀਤਾ? ਇਹਦੇ ਵਿੱਚ ਇੰਡੀਅਨ ਜਿਹੜੇ ਪੰਜਾਬੀ ਆ, 30 ਤੋਂ 40 ਟਰੱਕ ਡਰਾਈਵਰ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ। ਜੀ ਹਾਂਜੀ, ਤੇ ਹੁਣ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਜਿਹੜੇ ਹੁਣ ਕਹਿ ਰਹੇ ਸੀਗੇ ਕਿ 17,000 ਲਾਇਸੈਂਸ ਜਿਹੜੇ ਰਿਵੋਕ ਹੋਣੇ ਸੀਗੇ, ਉਹਨਾਂ ਦੇ ਉੱਪਰ ਸਟੇ ਲੱਗ ਗਈ, ਤੁਸੀਂ ਚਲਾ ਸਕਦੇ ਆ ਟਰੱਕ। ਤੇ ਹੁਣ ਸਵਾਲ ਇਹ ਖੜਾ ਹੁੰਦਾ ਕਿ ਜਿਨ੍ਹਾਂ ਕੋਲੇ ਲਾਇਸੈਂਸ ਹੈਗੇ ਆ, ਉਹ ਚਲਾ ਸਕਦੇ ਆ ਬਾਕੀ ਟਰੱਕ? ਕਿਉਂਕਿ ICE ਤਾਂ ਲਗਾਤਾਰ ਡਿਟੇਨ ਕਰ ਰਹੀ ਆ, ਉਹ ਤਾਂ ਕੁਝ ਵੀ ਨਹੀਂ ਦੇਖਦੀ ਪਈ ਲਾਇਸੈਂਸ ਤੁਹਾਡੇ ਕੋਲ ਕਿਹੜਾ ਕਿਹੜਾ ਨਹੀਂ। ਸਿਰਫ ਔਰ ਸਿਰਫ ਤੁਹਾਡਾ ਸਟੇਟਸ ਹੀ ਉਹਨਾਂ ਲਈ ਕਾਫੀ ਆ ਕਿ ਤੁਸੀਂ ਬਾਰਡਰ ਕ੍ਰਾਸ ਕਰਕੇ ਇੱਥੇ ਆਏ ਆ ਤੇ ਤੁਸੀਂ ਵਰਕ ਪਰਮਿਟ ਤੇ ਆ। ਸੋ ICE ਨੂੰ ਡਿਟੇਨ ਕਰਨੇ ਦੇ ਲਈ ਇੰਨਾ ਹੀ ਕਾਫੀ ਆ। ਤੇ ਰਹੀ ਗੱਲ ਦੂਜੀ, ਇਦਾਂ ਵੀ ਆ ਕਿ ਹੋਰ ਪਾਸੇ ਵੀ ਤੁਹਾਡੇ ਟੈਸਟ ਲਿੱਤੇ ਜਾ ਰਹੇ ਆ। ਜਦੋਂ ਵੀ ਕਿਤੇ ਕੁਝ ਨਾਕੇ ਤੇ, ਸਕੇਲ ਤੇ ਜਾਂ ਕਿਤੇ ਵੀ ਪੁਲਿਸ ਤੁਹਾਨੂੰ ਰੋਕ ਕੇ ਤੁਹਾਡੇ ਟੈਸਟ ਲੈਂਦੀ ਆ ਕਿ ਤੁਹਾਨੂੰ ਵਾਕਈ ਇੰਗਲਿਸ਼ ਆਉਂਦੀ ਆ। ਅਗਰ ਤੁਸੀਂ ਇੰਗਲਿਸ਼ ਚੋਂ ਫੇਲ ਹੋ ਜਾਂਦੇ, ਅਗਲੀ ਕਾਰਵਾਈ ਉਹ ਨਾਲ ਹੀ ਪਾ ਦਿੰਦੇ ਆ, ਨਾਲ ਹੀ ਤੁਹਾਨੂੰ ਡਿਟੇਨ ਕਰ ਲੈਂਦੇ ਆ, ਨਾਲ ਹੀ ਤੁਹਾਡਾ ਲਾਇਸੈਂਸ ਕੈਂਸਲ ਕਰ ਦਿੰਦੇ ਆ। ਸੋ ਇਹ ਵਾਰਦਾਤਾਂ ਵੀ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ। ਇਦਾਂ ਦੇ ਖਬਰਾਂ ਦਿਨ ਪਰ ਦਿਨ ਆ ਰਹੀਆਂ ਕਿ ਵੀ ਲੋਕਾਂ ਦੇ ਹੁਣ ਇਹ ਗਿਣਤੀ ਹੈ ਜਿਹੜੀ ਇੰਗਲਿਸ਼ ਟੈਸਟ ਵਾਲੀ, 9,500 ਲੋਕਾਂ ਦੇ ਲਾਇਸੈਂਸ ਉਸੇ ਟਾਈਮ ਕੈਂਸਲ ਕਰ ਦਿੱਤੇ ਆ। ਸੋ ਇਹ ਬਹੁਤ ਹੀ ਜ਼ਿਆਦਾ ਵੱਡੀ ਖਬਰ ਆ ਰਹੀ ਹੈ ਕਿ ਜਿਹਦੇ ਨਾਲ ਹੁਣ ਲੋਕ ਟੈਨਸ਼ਨ ਦੇ ਵਿੱਚ ਆ। ਤੇ ਹੁਣ ਤੁਸੀਂ ਦੱਸੋ ਕਿ ਤੁਸੀਂ ਟਰੱਕ ਡਰਾਈਵਰ ਹੋ, ਤੁਹਾਡੇ ਕੋਲ ਨਾਨ ਡੋਮਿਸਾਈਲ CDL licence ਹੈਗਾ, ਸਰਕਾਰ ਚਾਹੇ ਇਹਨੂੰ ਵੈਲਿਡ ਮੰਨਦੀ ਆ, ਚਾਹੇ ਨਹੀਂ ਮੰਨਦੀ, ਚਾਹੇ ਤੁਹਾਡਾ ਹੋਣਾ ਹਲੇ ਰੀਨਿਊ ਅੱਗੇ ਹੋਣਾ, ਤੁਹਾਡਾ ਵੈਲਿਡ ਹੈਗਾ, ਪਰ ਤੁਸੀਂ ਹੁਣ ਦੱਸੋ ਤੁਸੀਂ ਸੇਫ ਹੈ ਸੜਕਾਂ ਤੇ ਜਾਂ ਨਹੀਂ? ਮੈਂ ਤੁਹਾਡੇ ਕੋਲੋਂ ਪੁੱਛਦਾ, ਕਿਉਂਕਿ ਬਹੁਤ ਲੋਕ ਕਮੈਂਟ ਇਹ ਵੀ ਕਰਦੇ ਆ ਕਿ ਭਾਜੀ ਤੁਸੀਂ ਡਰਾਉਂਦੇ ਰਹਿੰਦੇ, ਇਦਾਂ ਦਾ ਕੁਝ ਹੈ ਹੀ ਨਹੀਂ ਸੜਕਾਂ ਦੇ ਉੱਪਰ।
ਹੁਣ ਜਿਹੜੇ ਇਹ ਬੰਦਿਆਂ ਨੂੰ ਡਿਟੇਨ ਕੀਤਾ, ਇਹ ਬੰਦਿਆਂ ਨੂੰ ਚੱਕਿਆ, ਇਹਨਾਂ ਦੇ ਕੋਲ ਵੀ ਲਾਇਸੈਂਸ ਸੀਗੇ ਔਰ ਇਹ ਵੀ ਵਰਕ ਪਰਮਿਟ ਤੇ ਸੀਗੇ। ਕਿਉਂ ਤਾਂ ਹੀ ਨੌਕਰੀ ਤੇ ਰੱਖਦੇ ਆ ਕੰਪਨੀਆਂ ਇਹਨਾਂ ਨੂੰ? ਕਿਉਂ ਕੰਪਨੀਆਂ ਕਿਸੇ ਨੂੰ ਬਿਨਾਂ ਵੀਜ਼ੇ ਤੇ ਬਿਨਾਂ ਲਾਇਸੈਂਸ ਤੋਂ ਰੱਖੇਗੀ? ਤਾਂ ਤੁਹਾਨੂੰ ਪਤਾ ਹੀ ਆ, ਉਹ ਕੰਪਨੀ ਵੀ ਬੰਦ ਹੋ ਸਕਦੀ ਹੈ ਤੇ ਉਹਨੂੰ ਵੱਡੇ ਹਰਜਾਨੇ ਦੇਣੇ ਪੈਣਗੇ। ਸੋ ਕੋਈ ਵੀ ਇਦਾਂ ਦੀ ਕੰਪਨੀ ਤਾਂ ਹੈ ਨਹੀਂ ਇਹ ਅਮਰੀਕਾ ਕਿ ਬਿਨਾਂ ਲਾਇਸੈਂਸ ਤੋਂ ਜਾਂ ਬਿਨਾਂ ਵਰਕ ਪਰਮਿਟ ਤੋਂ ਤੁਹਾਨੂੰ ਕੰਮ ਤੇ ਰੱਖੇਗੀ। ਪਰ ਫਿਰ ਵੀ ICE ਲਗਾਤਾਰ ਡਿਟੇਨ ਕਰ ਰਹੀ ਹੈ ਡਰਾਈਵਰਾਂ ਨੂੰ। ਕੀ ਐਸਾ ਕਰ ਦਿੱਤਾ ਡਰਾਈਵਰਾਂ ਨੇ ਕਿ ਉਹਨਾਂ ਦੇ ਪਿੱਛੇ ਹੀ ਪੈ ਗਏ ਆ ਹੁਣ? ਕਿਉਂਕਿ ਕੱਲ ਜਿਹੜੇ ਆਪਰੇਸ਼ਨ ਹੋਏ ਆ ਸੜਕਾਂ ਦੇ ਉੱਪਰ, ਪੂਰੀ ਦਹਿਸ਼ਤਗਰਦੀ ਹੋਈ ਆ। ਹਰ ਉਹ ਟਰੱਕ ਡਰਾਈਵਰ ਡਰਿਆ ਸੀਗਾ ਜਿਹੜਾ ਵਿਚਾਰਾ ਆਲਰੇਡੀ ਲੋਡ ਲੈ ਕੇ ਨਿਕਲਿਆ ਹੋਇਆ ਸੀਗਾ, ਜਿਹਨੇ ਪਹੁੰਚਾਉਣੇ ਸੀ ਉਹ ਫਸ ਗਏ। ਔਰ ਬਾਕੀ ਬਹੁਤ ਲੋਕਾਂ ਨੇ ਘਰੇ ਬਹਿ ਗਿਆ, ਕੁਇਟ ਕਰਤਾ, ਨਹੀਂ ਗਏ ਆਪਣੀ ਟਰੱਕ ਇੰਡਸਟਰੀ ਦੇ ਵਿੱਚ ਦੁਬਾਰਾ ਵਾਪਸ, ਘਰਾਂ 'ਚ ਬਹਿ ਗਏ ਆ ਤੇ ਉਹਨਾਂ ਨੇ ਸਮਝਿਆ ਕਿ ਡਿਟੇਨ ਹੋਣ ਤੋਂ ਬੈਟਰ ਆ ਕਿ ਆਪਾਂ ਕੋਈ ਹੋਰ ਜੌਬ ਦੇਖ ਲਈਏ। ਔਰ ਕਹਿ ਸਕੀਏ ਤਾਂ ਬਚਿਆ ਵੀ ਹੁਣ ਇੱਕੋ ਹੀ ਰਸਤਾ ਹੈ ਲੈ ਦੇ ਕੇ ਅਮਰੀਕਾ ਦੇ ਵਿੱਚ ਕਿ ਟਰੱਕ ਇੰਡਸਟਰੀ ਵਾਕਈ ਹੀ ਹੁਣ ਹਿੱਲ ਚੁੱਕੀ ਆ, ਬਹੁਤ ਜ਼ਿਆਦਾ ਬਦਨਾਮ ਵੀ ਹੋ ਚੁੱਕੀ ਆ ਕਿ ਇਹ ਸੜਕਾਂ ਦੇ ਉੱਪਰ ਘੁੰਮਦੇ ਆ ਤੇ ਲੋਕਾਂ ਨੂੰ ਮਾਰਦੇ ਆ। ਅਸੁਰੱਖਿਅਤ ਆ ਲੋਕ ਜਿਨ੍ਹਾਂ ਦੇ ਕੋਲ ਇਹ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਆ, ਕਿਉਂਕਿ ਇਹਨਾਂ ਦੀਆਂ ਉਮਰਾਂ ਦੇਖ ਲਓ ਤੁਸੀਂ ਕਿੰਨੀਆਂ ਘੱਟ ਆ। ਔਰ ਇਹਨਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ, ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਬਾਰਡਰ ਕ੍ਰਾਸਿੰਗ ਕੀਤੀ ਹੁੰਦੀ ਆ ਔਰ ਇਹਨਾਂ ਨੇ ਕੈਲੀਫੋਰਨੀਆ ਦੇ ਇਹਨਾਂ ਕੋਲ ਲਾਇਸੈਂਸ ਹੁੰਦੇ ਆ, ਇੰਗਲਿਸ਼ ਵੀ ਪ੍ਰੋਪਰ ਨਹੀਂ ਬੋਲ ਪਾ ਰਹੇ ਹੁੰਦੇ। ਸੋ ਕਿਤੇ ਨਾ ਕਿਤੇ ਸਰ ਦੋ ਪੱਖੀ ਲੋਕ ਆ, ਇੱਕ ਹੱਕ 'ਚ ਇੱਕ ਨਹੀਂ ਵੀ ਆ। ਔਰ ਕੀ ਕਰ ਸਕਦੇ ਹੁਣ ਤੁਸੀਂ ਦੱਸੋ, ਇਹਦੇ ਵਿੱਚ ਕਿਸ ਦੀ ਗਲਤੀ ਆ, ਕਿਸ ਦੀ ਗਲਤੀ ਨਹੀਂ ਆ? ਪਰ ਹੁਣ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗਾ, ਬਾਕੀ ਤੁਹਾਡੀ ਆਪਣੀ ਆ ਮਰਜ਼ੀ ਆ, ਤੁਹਾਡੀ ਲਾਈਫ ਆ, ਤੁਸੀਂ ਆਪਣਾ ਇੱਥੇ ਤੱਕ ਆਏ ਆ, ਤੁਹਾਡੇ ਸੁਪਨੇ, ਤੁਹਾਡੇ ਫਿਊਚਰ ਆ, ਕਿ ਥੋੜੇ ਟਾਈਮ ਦੇ ਲਈ ਰੁਕ ਜਾਓ ਟਰੱਕ ਇੰਡਸਟਰੀ ਦੇ ਲਈ, ਕਿਉਂਕਿ ਇਸ ਟਾਈਮ ਦੇ ਉੱਪਰ ਮੌਸਮ ਵੀ ਬਹੁਤ ਖਰਾਬ ਆ ਔਰ ਨਾ ਚਾਹੁੰਦੇ ਹੋਏ ਵੀ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ। ਤਾਂ ਅਸੀਂ ਕੋਈ ਗਲਤੀ ਨਹੀਂ ਵੀ ਕਰਦੇ, ਮੌਸਮ ਦੀ ਵਜ੍ਹਾ ਤੋਂ ਅਣਹੋਣੀ ਹੋ ਜਾਂਦੀ ਆ, ਕਿਉਂਕਿ ਹੁਣ ਬਹੁਤ ਐਦਾਂ ਦੀਆਂ ਅਣਹੋਣੀਆਂ ਹੋਣੀਆਂ, ਪਰ ਜਿਹਦੇ ਵਿੱਚ ਕੋਈ ਵੱਡੇ ਐਕਸੀਡੈਂਟ ਤਾਂ ਨਹੀਂ ਹੋਣੇ। ਤੁਹਾਡਾ ਸੜਕ ਕਦੇ ਸੜਕ ਤੋਂ ਨੀਚੇ ਉਤਰ ਗਿਆ ਜਾਂ ਕੁਝ ਵੀ ਹੋ ਗਿਆ, ਉੱਥੇ ਪੁਲਿਸ ਨੇ ਆਉਣਾ, ਅਗਰ ਤੁਹਾਡੀ ਵੈਰੀਫਿਕੇਸ਼ਨ ਹੁੰਦੀ ਆ ਫਿਰ ਵੀ ਤੁਸੀਂ ਚੱਕੇ ਜਾਣਾ। ਸੋ ਮੰਨਣਾ ਇਹੀ ਆ, ਸਾਰਿਆਂ ਦਾ ਕਹਿਣਾ ਇਹੀ ਆ, ਰਾਏ ਇਹੀ ਆ ਵੀ ਥੋੜਾ ਟਾਈਮ ਰੁਕ ਜਾਓ, ਉਸ ਤੋਂ ਬਾਅਦ ਥੋੜਾ ਸੁਖਾਵਾਂ ਹੋਣ ਦਿਓ, ਕਿਉਂਕਿ ਅਗਰ ਤੁਸੀਂ ਡਿਟੇਨ ਹੋ ਗਏ, ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਪਹਿਲਾਂ ਹੀ ਵੇਅਰ ਹਾਊਸ ਇਦਾਂ ਦੇ ਤਿਆਰ ਕਰ ਲਏ ਜਿਹਦੇ ਵਿੱਚੋਂ 5 ਤੋਂ 10,000 ਬੰਦੇ ਨੂੰ ਰੱਖਿਆ ਜਾ ਸਕਦਾ, ਕਿਉਂਕਿ ਇਹਨਾਂ ਕੋਲ ਡਿਟੇਨਿੰਗ ਸੈਂਟਰ ਫੁੱਲ ਹੋ ਗਿਆ, ਲੋਕਾਂ ਨੂੰ ਇੰਨਾ ਭਰਿਆ ਹੋਇਆ। ਸੋ ਇਹ ਹੁਣ ਵੇਅਰ ਹਾਊਸ ਤਿਆਰ ਕਰ ਰਹੇ ਆ ਲੋਕਾਂ ਨੂੰ ਡਿਟੇਨ ਕਰਨ ਲਈ, ਕਿਉਂਕਿ ਲਗਾਤਾਰ ਲੋਕ ਫੜ ਰਹੀ ICE, ICE ਪਿੱਛੇ ਨਹੀਂ ਹਟ ਰਹੀ ਜਾਂ ਥੱਕੀ ਨਹੀਂ। ਕਹਿ ਰਹੇ ਸੀ ਜਿੱਦਾਂ ਟਰੰਪ ਨੇ ਰੁਕ ਜਾਣਾ ਥੋੜੀ ਟਾਈਮ ਤੱਕ, 6 ਮਹੀਨੇ 7 ਮਹੀਨੇ ਸਖਤਾਈ ਕਰੂੰਗਾ, ਪਰ ਨਹੀਂ, ਉਹਨੂੰ ਨਵਾਂ ਹੀ ਜੋਸ਼ ਚੜਿਆ ਰਿਕਾਰਡ ਬਣਾਉਣ ਦਾ, ਨਿੱਤ ਨਵੇਂ ਤੇ ਨਵਾਂ ਰਿਕਾਰਡ ਬਣਾ ਰਿਹਾ। ਸੋ ਇਹਦੇ ਲਈ ਟਰੱਕ ਡਰਾਈਵਰਾਂ ਲਈ ਇਹ ਮਾੜੀ ਘੜੀ ਆ, ਮੁਸੀਬਤ ਦੀ ਘੜੀ ਆ, ਸਾਰੇ ਸੋਚਦੇ ਆ, ਫੀਲ ਕਰਦੇ ਆ। ਅਸੀਂ ਅਰਦਾਸ ਵੀ ਕਰਦੇ ਆ ਰੱਬ ਅੱਗੇ ਕਿ ਰੱਬ ਸਾਰਿਆਂ ਲਈ ਚੜ੍ਹਦੀ ਕਲਾ ਰੱਖੇ, ਬਹੁਤ ਜਲਦੀ ਇਹ ਸਮਾਂ ਵੀ ਨਿਕਲ ਜਾਵੇ ਤੇ ਜਿਹੜੇ ਮਾਵਾਂ ਦੇ ਪੁੱਤ ਇੱਥੇ ਪਹੁੰਚੇ ਆ ਲੱਖਾਂ ਪੈਸਾ ਲਾ ਕੇ, ਤੇ ਉਹਨਾਂ ਨੂੰ ਬਲ ਬਖਸ਼ੀ ਤੇ ਆਹ ਮਾੜਾ ਟਾਈਮ ਉਹਨਾਂ ਦਾ ਲੰਘਾ ਦੀ। ਬਾਕੀ ਤੁਸੀਂ ਇਹਦੇ ਬਾਰੇ ਕੀ ਕਹਿ ਰਹੇ ਆ, ਕੀ ਸੋਚਣਾ ਤੁਹਾਡਾ, ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਕਹਿ ਰਿਹਾ, ਕੀ ਹੋ ਰਿਹਾ। ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ LIKE ਕਰ ਦਿਓ, SHARE ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ SUBSCRIBE ਕਰਨਾ ਨਾ ਭੁੱਲਿਓ। Thank you.